ਅੱਜ ਆਪਾਂ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ, ਇੱਕ ਸਮਾਜਿਕ ਚੀਜ਼ ਹੈ। ਬਹੁਤ ਸਾਰੀਆਂ ਵੀਡੀਓ ਦੇਖੀਆਂ ਔਰ ਸੋਸ਼ਲ ਮੀਡੀਆ ਰਾਹੀਂ ਪਤਾ ਲੱਗ ਰਿਹਾ ਕਿ ਕਿਸੇ ਨੂੰ ਬਿਜਲੀ ਦੇ ਖੰਭੇ ਨਾਲ ਕੋਈ ਕਰੰਟ ਲੱਗ ਗਿਆ, ਕਿਤੇ ਸੜਕਾਂ ਵਿੱਚ ਪਾੜ ਪਏ ਨੇ, ਕਿਤੇ ਕੋਈ ਨਾ ਕੋਈ ਪੁਰਾਣੀ ਬਿਲਡਿੰਗ ਢੱਠ ਰਹੀ ਹੈ। ਮੈਂ ਦੇਖਿਆ ਮੇਨ ਰੋਡਾਂ ਦੇ ਉੱਤੇ ਵੀ ਜਿਹੜੇ ਜੀਟੀ ਰੋਡ ਬੜਾ ਰਸ਼ ਹੋ ਜਾਂਦਾ, ਕਿਉਂਕਿ ਮੀਂਹਾਂ ਕਰਕੇ ਲੋਕੀ ਅਕਸਰ ਹੀ ਗੱਡੀਆਂ ਵਿੱਚ ਨਿਕਲਦੇ ਨੇ। ਪਰ ਇੱਥੇ ਸੁਚੇਤ ਹੋਣ ਦੀ ਲੋੜ ਹੈ। ਜਿਹੜਾ ਕੋਈ ਦੋ ਚਾਰ ਦਿਨ, ਪੰਜ ਸੱਤ ਦਿਨ ਠਹਿਰ ਕੇ ਕਿਸੇ ਕੰਮ ਹੋ ਸਕਦਾ ਹੈ, ਉਸ ਨੂੰ ਮਨਮਤੀ ਨਾਲ, ਹਠ ਨਾਲ ਕਰਨ ਦੀ ਕੋਸ਼ਿਸ਼ ਨਾ ਕਰੀਏ। ਜਿੰਨਾ ਵੀ ਹੋ ਸਕੇ ਘਰ ਦੇ ਵਿੱਚੋਂ ਬਾਹਰ ਬਿਨਾਂ ਮਤਲਬ ਤੋਂ ਨਾ ਨਿਕਲੀਏ, ਕਿਉਂਕਿ ਪ੍ਰਕਿਰਤੀ ਔਰ ਤੁਸੀਂ ਦੇਖ ਹੀ ਰਹੇ ਹੋ ਬੇਤਹਾਸ਼ਾ ਮੀਂਹ ਪੈ ਰਿਹਾ ਹੈ। ਇਹ ਪਰਮਾਤਮਾ ਦਾ ਹੁਕਮ ਹੈ, ਕੋਈ ਕਰੋਪੀ ਨਹੀਂ ਹੈ, ਉਹਦਾ ਹੁਕਮ ਹੈ, ਉਹਦੀ ਬਣਾਈ ਰਚਨਾ ਹੈ, ਉਹਦੀ ਉਪਜ ਆ ਅਸੀਂ ਸਾਰੀ ਸ੍ਰਿਸ਼ਟੀ, ਔਰ ਉਹ ਜਿਸੇ ਰੂਪ 'ਚ ਚਲਾਉਣਾ ਚਾਹਵੇ ਚਲਾ ਸਕਦਾ, ਕਿਉਂਕਿ ਉਹ ਮਾਲਕ ਹੈ। ਪਰ ਸਾਡੀ ਜੋ ਬਲਬੁੱਧ ਤਾਕਤ ਕੰਮ ਕਰਦੀ ਹੋਵੇ, ਬਿਨਾਂ ਵਜ੍ਹਾ ਤੋਂ, ਬਿਨਾਂ ਕਿਸੇ ਕਾਰਨ ਤੋਂ ਆਪਾਂ ਕੋਸ਼ਿਸ਼ ਕਰੀਏ ਘਰਾਂ ਚੋਂ ਨਾ ਨਿਕਲੀਏ। ਔਰ ਅਕਸਰ ਮੈਂ ਦੇਖਿਆ ਲੋਕ ਗਲੀਆਂ ਦੇ ਵਿੱਚ ਪਾਣੀ ਖੜ੍ਹ ਜਾਂਦਾ, ਕਈ ਬੜਾ ਵਿੱਚ ਨੰਗੇ ਪੈਰੀ ਚੱਲਣ ਦੀ ਕੋਸ਼ਿਸ਼ ਕਰਦੇ ਨੇ। ਜੇ ਮਜਬੂਰੀ ਕੋਈ ਚੱਲ ਰਿਹਾ, ਕੋਈ ਮਜ਼ਦੂਰੀ ਕਰਨੀ ਕਿਸੇ ਨੇ, ਦਿਹਾੜੀ ਲਾਉਣੀ, ਉਹ ਤਾਂ ਜ਼ਰੂਰੀ ਹੈ, ਪਰ ਕਈ ਸ਼ੌਂਕ ਨਾਲ ਚੱਲ ਰਹੇ ਨੇ। ਜ਼ਿੰਦਗੀ ਤੋਂ ਕੀਮਤੀ ਕੋਈ ਚੀਜ਼ ਨਹੀਂ ਹੈਗੀ, ਇਸ ਨੂੰ ਬਿਨਾਂ ਵਜ੍ਹਾ ਭੰਗ ਦੇ ਭਾਅ ਨਾ ਗਵਾਈਏ। ਆਓ ਸਾਰੇ ਰਲ ਮਿਲ ਕੇ ਉਪਰਾਲਾ ਕਰੀਏ। ਅਸੀਂ ਘਰਾਂ ਵਿੱਚ ਬਹਿ ਕੇ ਵੀ ਦੁਆਵਾਂ ਕਰ ਸਕਦੇ ਉਹਨਾਂ ਲਈ ਜਿਨ੍ਹਾਂ ਦੇ ਘਰ ਬਾਹਰ ਜਾਨੀ ਮਾਲੀ ਨੁਕਸਾਨ ਹੋਏ ਨੇ। ਪਰਮਾਤਮਾ ਦਾ ਹੁਕਮ, ਉਹ ਚਾਹੇ ਉਸ ਨੂੰ ਕਿਸੇ ਵੀ ਰੂਪ ਦੇ ਵਿੱਚ ਬਦਲ ਸਕਦਾ ਹੈ, ਕਿਉਂਕਿ ਪ੍ਰਕਿਰਤੀ ਦੇ ਉੱਤੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਪ੍ਰਕਿਰਤੀ ਦੇ ਉੱਤੇ ਆਪਾਂ ਜੇ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦੇਵਾਂਗੇ, ਰਲ ਮਿਲ ਕੇ ਕਿਸੇ ਨਾ ਕਿਸੇ ਰੂਪ 'ਚ ਕਿਸੇ ਦੀ ਮਦਦ ਕਰ ਸਕੀਏ, ਫਿਰ ਇਨਸਾਨੀਅਤ ਕਾਇਮ ਹੈ, ਫਿਰ ਪਰਮਾਤਮਾ ਦੀ ਨਜ਼ਰ 'ਚ ਅਸੀਂ ਵੀ ਸਹੀ ਹਾਂ। ਧੰਨਵਾਦ ਜੀ ਸਾਰਿਆਂ ਦਾ।